ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Punjab News Television ਦੇ ਨਾਲ, ਮੈਂ ਸੁਖਰਾਜ ਚਹਿਲ। ਪ੍ਰੋਗਰਾਮ ਚਰਚਾ ਮੁੱਦੇ ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਅੱਜ ਗੱਲ ਕਰਾਂਗੇ ਲੁਧਿਆਣਾ ਪੱਛਮੀ ਦੀ ਹੋਈ ਜਿਮਨੀ ਚੋਣ ਅਤੇ ਉਸ ਤੋਂ ਅੱਗੇ ਪੰਜਾਬ ਦੀ ਕੈਬਨਿਟ ਵਿੱਚ ਹੋ ਰਹੇ ਰੱਦੋ ਬਦਲ ਦੀ, ਜਿਸ ਬਾਰੇ ਤੁਹਾਨੂੰ ਅਹਿਮ ਜਾਣਕਾਰੀ ਪੁੱਜਦੀ ਕਰਾਂਗੇ। ਤੇ ਉਮੀਦ ਹੈ ਤੁਸੀਂ ਸਾਡੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋਗੇ। ਗੱਲ ਕਰੀਏ ਲੁਧਿਆਣਾ ਜਿਮਨੀ ਚੋਣ ਦੀ, ਬੇਹੱਦ ਸਖਤ ਟੱਕਰ ਦੇ ਬਾਵਜੂਦ ਜੋ ਐਗਜ਼ਿਟ ਪੋਲ ਦੇ ਨਤੀਜੇ ਆਖਦੇ ਨੇ ਜਾਂ ਉੱਥੋਂ ਦੀ ਅੰਦਰੂਨੀ ਜਾਣਕਾਰੀ ਜਾਂ ਲੋਕਾਂ ਦੇ ਵਿੱਚ ਜਾ ਕੇ ਇਕੱਠੀ ਹੋਈ ਜਾਣਕਾਰੀ ਦੇ ਅਨੁਸਾਰ ਟੱਕਰ ਬਹੁਤ ਸਖਤ ਰਹੀ। ਚੋਣ ਦੇ ਮਗਰਲੇ ਤਕਰੀਬਨ ਚਾਰ ਪੰਜ ਦਿਨਾਂ ਵਿੱਚ ਜੋ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਵੱਲੋਂ ਆਪਣੀ ਚੋਣ ਮੁਹਿੰਮ ਨੂੰ ਭਖਾਇਆ ਗਿਆ, ਉਹ ਬਿਲਕੁਲ ਕਾਬਲੇ ਤਾਰੀਫ ਹੈ। ਅਸੀਂ ਕੋਈ ਨਿੱਜੀ ਤੌਰ 'ਤੇ ਉਹਨਾਂ ਦਾ ਸਮਰਥਨ ਨਹੀਂ ਕਰਦੇ, ਪਰ ਜਿਸ ਤਰ੍ਹਾਂ ਦਾ ਉਹਨਾਂ ਨੇ ਵਰਕਰਾਂ ਨਾਲ ਖੜ੍ਹ ਕੇ ਡਟ ਕੇ ਸਾਥ ਦਿੱਤਾ, ਉਹ ਜ਼ਰੂਰ ਸ਼ਲਾਘਾਯੋਗ ਹੈ। ਕਿਉਂਕਿ ਅੱਜ ਕੱਲ੍ਹ ਦੇਖਣ ਵਿੱਚ ਆਉਂਦਾ ਰਹਿੰਦਾ ਕਿ ਕਿਤੇ ਵੀ ਚੋਣ ਹੋਵੇ ਜਾਂ ਆਮ ਤੌਰ 'ਤੇ ਵਰਕਰ ਜੋ ਕਿਸੇ ਲੀਡਰ ਦੇ ਨਾਲ ਚੱਲਦੇ ਨੇ, ਉਸ ਲੀਡਰ ਤੋਂ ਇਹੀ ਉਮੀਦ ਕਰਦੇ ਨੇ ਕਿ ਉਹਨਾਂ ਦਾ ਲੀਡਰ ਉਹਨਾਂ ਦੇ ਨਾਲ ਖੜ੍ਹੇ, ਕਿਉਂਕਿ ਲੀਡਰ ਕਈ ਵਾਰ ਜਿੱਤ ਕੇ ਦੂਰ ਚਲੇ ਜਾਂਦੇ ਨੇ ਜਾਂ ਚੋਣਾਂ ਮੌਕੇ ਆਉਂਦੇ ਨੇ, ਪਰ ਜਿਸ ਤਰ੍ਹਾਂ ਦੀ ਸ਼ਕਤੀ ਭਾਰਤ ਭੂਸ਼ਣ ਆਸ਼ੂ ਵੱਲੋਂ ਵਰਕਰਾਂ ਦੇ ਨਾਲ ਖੜ੍ਹਨ ਦੀ ਦਿਖਾਈ ਗਈ ਹੈ, ਉਹ ਜ਼ਰੂਰ ਚੰਗੀ ਲੱਗੀ। ਖੜ੍ਹਨਾ ਵੀ ਚਾਹੀਦਾ, ਫਿਰ ਹੀ ਲੋਕ ਚਾਹੁੰਦੇ ਨੇ ਕਿ ਜੇਕਰ ਉਹਨਾਂ ਦੇ ਲੀਡਰ ਨਾਲ ਖੜ੍ਹਾ ਤਾਂ ਉਹ ਆਪਣੇ ਲੀਡਰ ਦਾ ਭਰਪੂਰ ਸਮਰਥਨ ਵੀ ਕਰਦੇ ਨੇ। ਇਸ ਦਰਮਿਆਨ ਜੋ ਬਾਕੀ ਸਿਆਸੀ ਪਾਰਟੀਆਂ ਨੇ, ਉਹਨਾਂ ਦੀ ਜੋ ਵੋਟ ਪ੍ਰਤੀਸ਼ਤ ਹੈ, ਉਹ ਇਸ ਚੋਣ ਵਿੱਚ ਜ਼ਰੂਰ ਨਿਰਧਾਰਤ ਕਰੇਗੀ ਕਿ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਕਿਹੋ ਜਿਹਾ ਪ੍ਰਦਰਸ਼ਨ ਕਰਨਗੇ। ਵੈਸੇ ਤਾਂ ਜਿਸ ਤਰ੍ਹਾਂ ਦਾ ਲੀਡਰਾਂ ਦਾ ਵਤੀਰਾ ਪਿਛਲੇ ਸਾਲਾਂ ਦਾ ਦੇਖਣ ਵਿੱਚ ਆ ਰਿਹਾ, ਉਸ ਤੋਂ ਲੋਕ ਨਾਰਾਜ਼ਗੀ ਜ਼ਰੂਰ ਜ਼ਾਹਰ ਕਰਦੇ ਨੇ, ਜਿਸ ਦਾ ਨਤੀਜਾ ਇਹ ਸਾਹਮਣੇ ਆਉਂਦਾ ਕਿ ਜਿੱਥੇ ਇੱਥੇ ਚੋਣਾਂ ਹੁੰਦੀਆਂ ਨੇ, ਭਾਵੇਂ ਇਸ ਜਿਮਨੀ ਚੋਣ ਦੀ ਗੱਲ ਕਰੀਏ ਜਾਂ ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਜਾਂ ਜੋ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਉਸ ਦੇ ਵਿੱਚੋਂ ਲੋਕਾਂ ਦਾ ਇੰਟਰਸਟ, ਦਿਲਚਸਪੀ ਲਗਾਤਾਰ ਘਟਦੀ ਜਾ ਰਹੀ ਹੈ, ਜਿਸ ਕਰਕੇ ਲਗਾਤਾਰ ਵੋਟ ਪ੍ਰਤੀਸ਼ਤ ਘਟਦੀ ਜਾ ਰਹੀ ਹੈ। ਹੁਣ ਲੁਧਿਆਣਾ ਦੀ ਇਸ ਜਿਮਨੀ ਚੋਣ ਦੇ ਵਿੱਚ ਪੰਜਾਹ ਇਕਵੰਜਾ ਪ੍ਰਤੀਸ਼ਤ ਵੋਟ ਭੁਗਤਾਨ ਹੋਈ ਹੈ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਭਾਵੇਂ ਕਿ ਲਗਾਤਾਰ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਆਖਦੀ ਹੈ ਕਿ ਅਸੀਂ ਨਵੀਂ ਰਾਜਨੀਤੀ ਦੀ ਸ਼ੁਰੂਆਤ ਕਰਕੇ ਹੀ ਪੰਜਾਬ ਵਿੱਚ ਸਰਕਾਰ ਬਣਾਈ ਹੈ, ਬਦਲਵੀਂ ਰਾਜਨੀਤੀ ਪੰਜਾਬ ਵਿੱਚ ਹੋਣ ਲੱਗ ਗਈ ਹੈ।
ਆਮ ਆਦਮੀ ਪਾਰਟੀ ਦਾ ਹਮੇਸ਼ਾ ਦਾਅਵਾ ਰਹਿੰਦਾ ਕਿ ਉਹ ਲੋਕ ਪੱਖੀ ਰਾਜਨੀਤੀ ਕਰਦੀ ਹੈ ਅਤੇ ਸਰਕਾਰ ਜੋ ਫੈਸਲੇ ਲੈਂਦੀ ਆ ਉਹ ਲੋਕ ਪੱਖੀ ਫੈਸਲੇ ਲੈਂਦੀ ਹੈ, ਪਰ ਜਿਸ ਤਰ੍ਹਾਂ ਦੀ ਇਹ ਵੋਟ ਪ੍ਰਤੀਸ਼ਤ ਹੋਈ ਹੈ, ਇਸ ਤੋਂ ਅੰਦਾਜ਼ਾ ਲੱਗਦਾ ਕਿ ਲੋਕ ਲੱਗਦਾ ਕਿ ਸਰਕਾਰਾਂ ਦੀ ਕਾਰਗੁਜ਼ਾਰੀ, ਲੀਡਰਾਂ ਦੀ ਮਨਮਾਨੀ ਤੋਂ ਕਿਤੇ ਨਾ ਕਿਤੇ ਜ਼ਰੂਰ ਨਾਰਾਜ਼ ਨੇ, ਜਿਸ ਕਰਕੇ ਲਗਾਤਾਰ ਲੋਕਾਂ ਦਾ ਵੋਟ ਰਾਜ ਦੇ ਵਿੱਚੋਂ ਵਿਸ਼ਵਾਸ ਘਟਦਾ ਜਾ ਰਿਹਾ। ਚਲੋ ਇਸ ਗੱਲ ਦੇ ਆਪਾਂ ਇੱਥੇ ਖਤਮ ਕਰਦੇ ਹਾਂ। ਹੁਣ ਗੱਲ ਕਰਦੇ ਹਾਂ ਚੋਣ ਨਤੀਜਿਆਂ ਦੀ। ਚੋਣ ਨਤੀਜਿਆਂ ਦੇ ਵਿੱਚ ਮੁੱਖ ਤੌਰ 'ਤੇ ਟੱਕਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵਿਚਕਾਰ ਚੱਲ ਰਹੀ ਹੈ। ਇੱਥੇ ਆਮ ਆਦਮੀ ਪਾਰਟੀ ਨੇ ਪੂਰੀ ਤਾਕਤ ਝੋਕ ਕੇ ਇਹ ਚੋਣ ਲੜੀ ਹੈ, ਜਦਕਿ ਜਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਨੇ ਆਪਣੀ ਤਾਕਤ ਝੋਕੀ ਹੈ, ਇੰਨੀ ਤਾਕਤ ਝਾਕਣ ਦੀ ਜ਼ਰੂਰਤ ਤਾਂ ਨਹੀਂ ਪੈਣੀ ਸੀ ਜਾਂ ਝੋਕਣੀ ਨਹੀਂ ਚਾਹੀਦੀ ਸੀ, ਕਿਉਂਕਿ ਸਰਕਾਰ ਦਾ ਸਮਾਂ ਤਕਰੀਬਨ ਅਖੀਰਲੇ ਪੜਾਅ ਦੇ ਵਿੱਚ ਪਹੁੰਚ ਗਿਆ। ਜੋ ਪਿਛਲਾ ਕਾਰਜਕਾਲ ਪਿਛਲੇ ਸਾਲਾਂ ਦਾ ਆਮ ਆਦਮੀ ਪਾਰਟੀ ਦਾ ਰਿਹਾ ਹੈ, ਉਸ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੇ ਇਹ ਕਹਿਣਾ ਸੀ ਕਿ ਜੇਕਰ ਉਹਨਾਂ ਦੇ ਕਾਰਜਕਾਲ ਤੋਂ ਲੋਕ ਸੰਤੁਸ਼ਟ ਨੇ ਤਾਂ ਉਹ ਉਹਨਾਂ ਦੇ ਹੱਕ ਵਿੱਚ ਵੋਟ ਪਾ ਦੇਣ। ਫਿਰ ਅਸਲ ਵਿੱਚ ਮਜ਼ਾ ਆਉਣਾ ਸੀ, ਲੋਕਾਂ ਨੂੰ ਵੀ ਨਜ਼ਾਰਾ ਆਉਣਾ ਸੀ ਕਿ ਲੋਕ ਕਿਸ ਪਾਸੇ ਵੱਲ ਭੁਗਤਦੇ ਆ, ਕਿ ਲੋਕ ਜੇਕਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇੰਨੀ ਤਾਕਤ ਝੋਕੇ ਬਿਨਾਂ ਜ ਆਸਾਨੀ ਦੇ ਨਾਲ ਜਿਤਾ ਦਿੰਦੇ ਤਾਂ ਇਹ ਪ੍ਰਤੀਤ ਹੋਣਾ ਸੀ ਕਿ ਸੱਚਮੁੱਚ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਖੜ੍ਹੇ ਨੇ, ਉਹਨਾਂ ਦੇ ਕਾਰਜਕਾਲ ਤੋਂ ਸੰਤੁਸ਼ਟ ਨੇ। ਪਰ ਇੰਨਾ ਸਾਲ ਬੀਤਣ ਦੇ ਬਾਵਜੂਦ ਵੀ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਜ਼ੋਰ ਲਗਾਇਆ, ਜੇਕਰ ਇੰਨਾ ਜ਼ੋਰ ਲਗਾਉਣਾ ਪਵੇ ਤਾਂ ਕਿਤੇ ਨਾ ਕਿਤੇ ਜ਼ਰੂਰ ਇਹ ਸਿਆਸੀ ਹਲਕਿਆਂ ਵਿੱਚ ਚਰਚਾ ਛੇੜਨ ਵਾਲਾ ਮਾਹੌਲ ਹੈ ਕਿ ਆਮ ਆਦਮੀ ਪਾਰਟੀ ਨੂੰ ਆਪਣੀ ਬਦਲਵੀਂ ਰਾਜਨੀਤੀ ਅਤੇ ਲੋਕ ਪੱਖੀ ਕੰਮਾਂ 'ਤੇ ਵਿਸ਼ਵਾਸ ਨਹੀਂ, ਜਾਂ ਉਹਨਾਂ ਨੇ ਜੋ ਹੁਣ ਤੱਕ ਕੰਮ ਕੀਤੇ ਆ ਕਿ ਉਹ ਲੋਕਾਂ ਦੀਆਂ ਉਮੀਦਾਂ 'ਤੇ ਖਰੇ ਨਹੀਂ ਉਤਰੇ। ਇਹ ਜ਼ਰੂਰ ਕਿਤੇ ਨਾ ਕਿਤੇ ਵੱਡਾ ਸੋਚਣ ਦਾ ਵਿਸ਼ਾ ਹੈ। ਚਲੋ ਹੁਣ ਦੇਖਦੇ ਹਾਂ ਨਤੀਜਿਆਂ ਵਿੱਚ ਕੌਣ ਜਿੱਤੇਗਾ। ਮੁੱਖ ਤੌਰ 'ਤੇ ਟੱਕਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਹੈ, ਪਰ ਜ਼ਿਆਦਾਤਰ ਜੋ ਜ਼ਿਮਨੀ ਚੋਣਾਂ ਹੁੰਦੀਆਂ ਨੇ ਉਹ ਸੱਤਾਧਾਰੀ ਪਾਰਟੀ ਦੇ ਹੱਕ ਵਿੱਚ ਚਲੀ ਜਾਂਦੀਆਂ। ਬਾਕੀ ਲੋਕਾਂ ਦਾ ਕੋਈ ਪਤਾ ਨਹੀਂ ਕਿ ਮੌਕੇ 'ਤੇ ਹਵਾ ਕਿੱਧਰ ਬਦਲ ਜਾਂਦੀ ਹੈ। ਬਾਕੀ ਉਮੀਦ ਇਹ ਹੈ ਕਿ ਥੋੜ੍ਹੇ ਬਹੁਤੇ ਫਰਕ ਦੇ ਨਾਲ ਜਿੱਤ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੀ, ਪਰ ਇੰਨੀ ਆਸਾਨੀ ਦੇ ਨਾਲ ਜਿੱਤਣ ਵਾਲਾ ਕੰਮ ਨਹੀਂ ਰਿਹਾ ਆਮ ਆਦਮੀ ਪਾਰਟੀ ਦਾ। ਔਰ ਜਿਹੜੀ ਇੱਥੇ ਕਾਂਗਰਸ ਪਾਰਟੀ ਆ, ਉਸ ਦਾ ਮਜ਼ਬੂਤ ਕੈਂਡੀਡੇਟ ਨੇ ਆਪਣੀ ਕਾਬਲੀਅਤ ਨੂੰ ਦਿਖਾਉਂਦੇ ਹੋਏ ਸਖਤ ਟੱਕਰ ਦਿੱਤੀ ਹੈ, ਉਹ ਵੀ ਜਿੱਤ ਦੇ ਨੇੜੇ ਤੇੜੇ ਹੋ ਸਕਦਾ ਪਹੁੰਚ ਜਾਵੇ। ਬਾਕੀ ਹੁਣ ਗੱਲ ਕਰਦੇ ਆ ਪੰਜਾਬ ਦੀ ਕੈਬਨਿਟ ਵਿੱਚ ਹੋ ਰਹੇ ਰੱਦੋ ਬਦਲ ਦੀ।
ਆਮ ਆਦਮੀ ਪਾਰਟੀ ਦੇ ਹੁਣ ਤੱਕ ਦੇ ਕਾਰਜਕਾਲ ਦੇ ਦਰਮਿਆਨ ਤਕਰੀਬਨ ਚਾਰ ਵਾਰ ਕੈਬਨਿਟ ਦੇ ਵਿੱਚੋਂ ਰੱਦੋ ਬਦਲ ਹੋ ਚੁੱਕਿਆ, ਵੱਖ-ਵੱਖ ਮੰਤਰੀਆਂ ਦੇ ਮਹਿਕਮੇ ਬਦਲੇ ਜਾ ਚੁੱਕੇ ਨੇ। ਜੋ ਇਹ ਸਮੇਂ-ਸਮੇਂ ਤੇ ਰੱਦੋ ਬਦਲ ਹੋਏ, ਇਸ ਦਰਮਿਆਨ ਕਈ ਮੰਤਰੀਆਂ ਦੀ ਛੁੱਟੀ ਵੀ ਹੋਈ, ਕਈ ਨਵੇਂ ਵਿਧਾਇਕਾਂ ਨੂੰ ਮੰਤਰੀ ਬਣਾਇਆ ਵੀ ਗਿਆ। ਹੁਣ ਆਉਣ ਦਿਨਾਂ ਵਿੱਚ ਦੇਖਣਾ ਇਹ ਹੋਵੇਗਾ ਕਿਹਨਾਂ ਕੋਲ ਨਵੇਂ ਮਹਿਕਮੇ ਆਉਂਦੇ ਨੇ ਤੇ ਕਿਹਨਾਂ ਕੋਲ ਮਹਿਕਮੇ ਬਦਲੇ ਜਾਣਗੇ। ਗੱਲ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਇਹ ਰੱਦੋ ਬਦਲ ਹੋਣਾਗਾ ਪੰਜਾਬ ਕੈਬਨਿਟ ਦੇ ਵਿੱਚ, ਇਸ ਵਿੱਚ ਕੁਝ ਨਵੇਂ ਵਿਧਾਇਕਾਂ ਨੂੰ ਵੀ ਸ਼ਾਮਲ ਕੀਤਾ ਜਾ ਸਕਦਾ ਹੈ। ਉਹ ਕਿਹੜੇ ਵਿਧਾਇਕ ਨੇ, ਇਹ ਜ਼ਰੂਰ ਦੇਖਣ ਵਾਲੀ ਗੱਲ ਹੈ। ਉਮੀਦ ਇੱਥੋਂ ਤੱਕ ਲਗਾਈ ਜਾ ਸਕਦੀ ਹੈ ਕਿ ਦੁਆਬੇ ਵਿੱਚੋਂ ਵੀ ਕੁਝ ਵਿਧਾਇਕਾਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ ਕੈਬਨਿਟ ਦੇ ਵਿੱਚ। ਮਤਲਬ ਕਿ ਦੁਆਬੇ ਦੇ ਵਿੱਚੋਂ ਵਿਧਾਇਕ ਨੂੰ ਕਿਸੇ ਨੂੰ ਵੀ ਚੁਣ ਕੇ ਮੰਤਰੀ ਬਣਾਇਆ ਜਾ ਸਕਦਾ। ਇਹ ਚਰਚਾ ਚੱਲ ਰਹੀ ਹੈ। ਇਸ ਤੋਂ ਇਲਾਵਾ ਜੋ ਇਹ ਲੁਧਿਆਣਾ ਜਿਮਨੀ ਚੋਣ ਹੋਈ ਹੈ, ਇੱਥੇ ਜਿਹੜੇ ਆਮ ਆਦਮੀ ਪਾਰਟੀ ਕੈਂਡੀਡੇਟ ਸੀਗੇ ਸੰਜੀਵ ਅਰੋੜਾ, ਉਹਨਾਂ ਨੂੰ ਮੰਤਰੀ ਬਣਾਉਣ ਦਾ ਐਲਾਨ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਲੁਧਿਆਣਾ ਵਿਖੇ ਚੋਣ ਮੁਹਿੰਮ ਦੌਰਾਨ ਹੀ ਕਰ ਦਿੱਤਾ ਸੀ। ਉਹਨਾਂ ਨੇ ਆਖਿਆ ਸੀ ਕਿ ਜੇਕਰ ਤੁਸੀਂ ਸੰਜੀਵ ਅਰੋੜਾ ਨੂੰ ਜਿਤਾਉਂਦੇ ਆ ਤਾਂ ਉਸ ਨੂੰ ਅਸੀਂ ਪਹਿਲੇ ਸੱਟੇ ਹੀ ਕੈਬਨਿਟ ਦੇ ਵਿੱਚ ਸ਼ਾਮਲ ਕਰਕੇ ਮੰਤਰੀ ਬਣਾ ਦੇਵਾਂਗੇ। ਜਿਸ ਤੋਂ ਬਾਅਦ ਲੋਕਾਂ ਵਿੱਚ ਚਰਚਾ ਚੱਲ ਪਈ ਸੀ ਕਿ ਕੈਬਨਿਟ ਦੇ ਵਿੱਚ ਰੱਦੋ ਬਦਲ ਜ਼ਰੂਰ ਹੋਵੇਗਾ। ਕੇਜਰੀਵਾਲ ਨੇ ਇੱਥੇ ਸੰਕੇਤ ਵੀ ਦਿੱਤੇ ਸੀ ਕਿ ਇਹ ਰੱਦੋ ਬਦਲ ਬੜੀ ਜਲਦੀ ਹੋਵੇਗਾ। ਉਹਨਾਂ ਨੇ ਆਖਿਆ ਸੀ ਕਿ ਮੰਤਰੀ ਨਵੇਂ ਵੀ ਬਣਾਏ ਜਾ ਸਕਦੇ ਨੇ। ਇਸ ਤੋਂ ਇਲਾਵਾ ਜਦੋਂ ਉਹਨਾਂ ਨੇ ਸਿੱਧੇ ਤੌਰ ਤੇ ਐਲਾਨ ਹੀ ਕਰਤਾ ਕਿ ਤੁਸੀਂ ਇੱਕ ਵਾਰ ਸੰਜੀਵ ਅਰੋੜਾ ਨੂੰ ਜਿਤਾ ਦੇਵੋ, ਅਸੀਂ ਮੰਤਰੀ ਬਣਾ ਦੇਵਾਂਗੇ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਚੇਤੇ ਹੋਵੇਗਾ ਜਦੋਂ ਜਲੰਧਰ ਦੀ ਜਿਮਨੀ ਚੋਣ ਹੋਈ ਸੀ, ਉਸ ਵੇਲੇ ਜੋ ਮਹਿੰਦਰ ਭਗਤ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀ, ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਐਲਾਨ ਕੀਤਾ ਸੀ ਕਿ ਜੇਕਰ ਤੁਸੀਂ ਸਾਡੇ ਇਸ ਕੈਂਡੀਡੇਟ ਨੂੰ, ਸਾਡੇ ਇਸ ਉਮੀਦਵਾਰ ਨੂੰ ਜਿਤਾ ਦਿੰਦੇ ਹੋ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕਰਕੇ ਮੰਤਰੀ ਬਣਾਇਆ ਜਾਵੇਗਾ। ਭਗਵੰਤ ਮਾਨ ਵੱਲੋਂ ਕੀਤੇ ਇਸ ਵਾਅਦੇ ਨੂੰ ਪੂਰਾ ਕਰਦਿਆਂ ਮਹਿੰਦਰ ਭਗਤ ਨੂੰ ਬਾਅਦ ਦੇ ਵਿੱਚ ਮੰਤਰੀ ਬਣਾਇਆ ਗਿਆ। ਉਹ ਤਾਂ ਭਗਵੰਤ ਮਾਨ ਨੇ ਐਲਾਨ ਕੀਤਾ ਸੀ, ਪਰ ਹੁਣ ਪਾਰਟੀ ਦੇ ਮੁੱਖ ਕਨਵੀਨਰ ਨੇ ਹੀ ਐਲਾਨ ਕਰ ਦਿੱਤਾ ਕਿ ਸੰਜੀਵ ਅਰੋੜਾ ਨੂੰ ਜਿੱਤਣ ਤੋਂ ਉਪਰੰਤ ਨਾਲ ਦੀ ਨਾਲ ਕੈਬਨਿਟ ਦੇ ਵਿੱਚ ਸ਼ਾਮਲ ਕਰਕੇ ਮੰਤਰੀ ਬਣਾਇਆ ਜਾਵੇਗਾ। ਜਿਸ ਤੋਂ ਸਿੱਧੇ ਤੌਰ ਤੇ ਗੱਲ ਸਾਫ਼ ਹੋ ਚੁੱਕੀ ਹੈ ਕਿ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਉਹ ਮੰਤਰੀ ਪਦ ਸੰਭਾਲਣਗੇ। ਉਹਨਾਂ ਲਈ ਇਹ ਵੀ ਚਰਚਾ ਸੁਣਨ ਨੂੰ ਮਿਲ ਰਹੀ ਹੈ ਕਿ ਉਹਨਾਂ ਲਈ ਕੁਝ ਮਹਿਕਮੇ ਰਾਖਵੇਂ ਵੀ ਕੀਤੇ ਜਾ ਰਹੇ ਨੇ ਕਿ ਉਹਨਾਂ ਨੂੰ ਉਹਨਾਂ ਦੇ ਪਸੰਦ ਦੇ ਮਹਿਕਮੇ ਮਿਲ ਜਾਣਗੇ ਜਾਂ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਪੰਜਾਬ ਦੀ ਜੋ ਕੈਬਨਿਟ ਦੇ ਵਿੱਚ ਮੰਤਰੀ ਆਪਣੇ ਅਹੁਦੇ ਸੰਭਾਲ ਰਹੇ ਨੇ ਜਾਂ ਆਪਣੇ ਮਹਿਕਮੇ ਚਲਾ ਰਹੇ ਨੇ, ਉਹਨਾਂ ਦੇ ਵਿੱਚ ਵੀ ਅਜੇ ਮੰਤਰੀਆਂ ਦੀ ਘਾਟ ਹੈ। ਇੱਕ ਮੰਤਰੀ ਕੋਲ ਕਈ ਕਈ ਵਿਭਾਗ ਦਿੱਤੇ ਹੋਏ ਨੇ, ਜਿਸ ਨਾਲ ਸਰਕਾਰ ਆਪਣਾ ਕੰਮ ਚਲਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਸਮੇਤ ਪੰਜ ਮੰਤਰੀ ਅਜਿਹੇ ਹਨ ਜਿਨ੍ਹਾਂ ਕੋਲ ਲਗਭਗ ਸਤਾਈ ਮਹਿਕਮੇ ਹਨ। ਮੁੱਖ ਮੰਤਰੀ ਸਮੇਤ ਇਹ ਪੰਜ ਮੰਤਰੀ ਸਤਾਈ ਮਹਿਕਮਿਆਂ ਨੂੰ ਚਲਾ ਰਹੇ ਨੇ। ਇਸ ਤੋਂ ਇਲਾਵਾ ਜੋ ਬਾਕੀ ਮੰਤਰੀ ਬਚਦੇ ਨੇ ਗਿਆਰਾਂ, ਕਿਉਂਕਿ ਇਸ ਵੇਲੇ ਕੈਬਨਿਟ ਦੇ ਵਿੱਚ ਸੋਲਾਂ ਜਣੇ ਸ਼ਾਮਲ ਕੀਤੇ ਹੋਏ ਨੇ। ਜਿਹੜੇ ਬਾਕੀ ਗਿਆਰਾਂ ਮੰਤਰੀ ਬਚਦੇ ਨੇ, ਉਹਨਾਂ ਕੋਲ ਅਠਾਈ ਮਹਿਕਮੇ ਚੱਲ ਰਹੇ ਨੇ। ਭਾਵ ਕਿ ਪੰਜ ਮੰਤਰੀਆਂ ਕੋਲ ਸਤਾਈ ਨੇ ਅਤੇ ਗਿਆਰਾਂ ਜਣਿਆਂ ਕੋਲ ਅਠਾਈ ਮਹਿਕਮੇ ਨੇ। ਕੁੱਲ ਸੋਲਾਂ ਜਣੇ ਇਹ ਪੰਜਾਬ ਦੀ ਕੈਬਨਿਟ ਨੂੰ ਚਲਾ ਰਹੇ ਨੇ। ਪੰਜਾਬ ਦੀ ਕੈਬਨਿਟ ਦੇ ਵਿੱਚ ਕੁੱਲ ਅਠਾਰਾਂ ਮੰਤਰੀ ਸ਼ਾਮਲ ਕੀਤੇ ਜਾ ਸਕਦੇ ਨੇ, ਜਿਸ ਕਰਕੇ ਹੁਣ ਦੋ ਮੰਤਰੀਆਂ ਦੇ ਅਜੇ ਔਰ ਅਹੁਦੇ ਖਾਲੀ ਪਏ ਨੇ। ਹੁਣ ਦੇਖਦੇ ਹਾਂ ਕਿ ਸੰਜੀਵ ਅਰੋੜਾ ਨੂੰ ਇੱਕ ਤਾਂ ਸ਼ਾਮਲ ਕੀਤਾ ਜਾਣਾ ਹੈ ਔਰ ਨਵਾਂ ਮੰਤਰੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਦੁਆਬੇ ਇਲਾਕੇ 'ਚੋਂ ਕਿਸੇ ਵੀ ਵਿਧਾਇਕ ਨੂੰ ਬਣਾਇਆ ਜਾ ਸਕਦਾ। ਬਾਕੀ ਇਹ ਸਮਾਂ ਦੱਸੇਗਾ ਕੌਣ ਬਣੇਗਾ। ਔਰ ਸਰਕਾਰ ਦਾ ਹੁਣ ਇਹ ਮਨਸਾ ਹੈ, ਆਮ ਆਦਮੀ ਪਾਰਟੀ ਅੰਦਰਗਤੀ ਇਹ ਵਿਚਾਰ ਚਰਚਾ ਕਰ ਰਹੀ ਹੈ ਕਿ ਜੋ ਆਉਣ ਵਾਲਾ ਸਮਾਂ ਬਚਿਆ, ਪੰਜਾਬ ਸਰਕਾਰ ਦਾ ਅਖੀਰਲਾ ਕਾਰਜਕਾਲ ਤਕਰੀਬਨ ਸਾਲ ਡੇਢ ਸਾਲ ਦਾ ਰਹਿ ਗਿਆ, ਇਸ ਦਰਮਿਆਨ ਉਹ ਆਪਣੇ ਕੰਮਕਾਰ ਦੀ ਜੋ ਸਥਿਤੀ ਹੈ ਜਾਂ ਉਹਦੀ ਰਫ਼ਤਾਰ ਆ, ਉਸ ਨੂੰ ਤੇਜ਼ ਕਰਨਾ ਚਾਹੁੰਦੀ ਹੈ, ਜਿਸ ਕਰਕੇ ਹੁਣ ਮੰਤਰੀ ਪੂਰੇ ਕੀਤੇ ਜਾ ਸਕਦੇ ਨੇ ਜਾਂ ਮੰਤਰੀਆਂ ਦੇ ਵਿੱਚ ਰੱਦੋ ਬਦਲ ਕੀਤਾ ਜਾ ਸਕਦਾ, ਜਿਸ ਕਰਕੇ ਸਰਕਾਰ ਹੁਣ ਚਾਹੁੰਦੀ ਹੈ ਕਿ ਅਸੀਂ ਅਖੀਰਲੇ ਦੌਰ ਦੇ ਵਿੱਚ ਲੋਕਾਂ ਦੇ ਜੋ ਕੰਮਕਾਰ ਨੇ ਉਹਨਾਂ ਨੂੰ ਤੇਜ਼ੀ ਨਾਲ ਨਿਪਟਾ ਦਈਏ, ਜਿਸ ਕਰਕੇ ਇਹ ਮੁੱਖ ਤੌਰ 'ਤੇ ਮੰਤਰੀਆਂ ਦੇ ਵਿੱਚ ਰੱਦੋ ਬਦਲ ਕੀਤਾ ਜਾ ਰਿਹਾ। ਸੋ ਅੱਜ ਦਾ ਪ੍ਰੋਗਰਾਮ ਇੰਨਾ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।